ਸੰਗ ਰਹਾ ਗਿਆ ਭੋਗ ਲੱਗਾ ਪ੍ਰਸ਼ਾਦ ਸਾ ਸੰਗਤ ਕੋ ਵਰਤੇ ਜੋ ਜੋ ਸ਼ਖੀਬ ਆਪ ਜੀ ਦਾ ਸਤ ਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਨਾਮ ਤੇ ਸੱਚੇ ਪਾਤਸ਼ਾਹ ਤਾਮ ਕਰੋ ਲੋਭ ਹਿੰਸਾ ਜਾਨ ਅਨੇਵ ਨੈਣ ਕਰਾਂ ਸਰਵਾਸਤਿ ਸਰ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੀ 27 ਤਰੀਕ ਨੂੰ ਤੰਤਨ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਸੀਗਾ ਉਹਦੇ ਸਬੰਧ ਦੇ ਵਿੱਚ ਅੱਜ ਜਿਹੜਾ ਉਹਨਾਂ ਜਨਮ ਦਿਹਾੜੇ ਨੂੰ ਸਮਰਪਤ ਜਿਹੜਾ ਨਗਰ ਕੀਰਤਨ ਹੈ ਗੁਰਦੁਆਰਾ ਚੀਦਗੰਜ ਚਾਟੇਵਿੰਟ ਤੋਂ ਉਹਨਾਂ ਦੇ ਚੈਨਸਤਾਂ ਪਾਵਿੰਟ ਤੱਕ ਜਿਹੜਾ ਹਰ ਸਾਲ ਦੀ ਤਰ੍ਹਾਂ ਜਿਹੜਾ ਉਹ ਜਾਂਦਾ ਹੈ ਅੱਜ ਹੀ ਬੜੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਨਗਰ ਕੀਰਤਨ ਜਿਹੜਾ ਉਹ ਕੋਵਿਡ ਨੂੰ ਜਾ ਰਿਹਾ ਹੈ ਇਸ ਤੋਂ ਇਲਾਵਾ ਜਿਵੇਂ ਤੁਹਾਨੂੰ ਪਤਾ ਹੈ ਕਿ ਅੱਜ ਸ਼੍ਰੀ ਗੁਰੂ ਰਵੀਦਾਸ ਜੀ ਦਾ ਵੀ ਜਨਮ ਦਿਹਾੜਾ ਹੈ ਤੇ ਸਮਝ ਸਕਦਾ ਉਹ ਵੀ ਬੜੇ ਤੂਫਾਨ ਮਨਾ ਰਹੇ ਨੇ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦੋਨਾਂ ਤਿਹਾੜਿਆਂ ਦੀ ਜਿਹੜੀ ਆਪਣੇ ਸ਼ਹਿਰ ਵਾਸੀਆਂ ਨੂੰ ਤੇ ਤੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਤੇ ਇਹ ਵੀ ਮੈਂ ਕਾਮਨਾ ਕਰਦਾ ਕਿ ਇਹ ਜਿਹੜਾ ਦੋਨੋਂ ਦਿਹਾੜੇ ਨੇ ਇਹ ਸੁਖਸਗਣਾ ਨਾਲ ਪ੍ਰਚਾਰ ਤੇ ਲੋਕੀ ਜਿਹੜੇ ਸ਼ਰਧਾ ਭਾਵਨਾ ਦੇ ਨਾਲ ਜਿਹੜਿਆ ਇਹਨੂੰ ਮਨਾਉਣ ਦੇ ਖੁਸ਼ੀਆਂ ਕਿਹੜੇ ਪ੍ਰਾਪਤ ਕਰੇ